ਦੋਸਤੋ, ਤੁਸੀਂ ਜੁੜੇ ਹੋ 7C TV Australia ਦੇ ਨਾਲ ਤੇ ਮੈਂ ਹਾਂ ਰਜੇਸ਼ ਸੰਧੂ। ਜਿਵੇਂ ਕਿ ਤੁਸੀਂ ਜਾਣਦੇ ਹੋ, ਗੁਰੂ ਨਗਰੀ ਅੰਮ੍ਰਿਤਸਰ ਦਾ ਜਦੋਂ ਨਾਂ ਸਾਹਮਣੇ ਆਉਂਦਾ ਹੈ ਤੇ ਸਭ ਤੋਂ ਪਹਿਲਾਂ ਲੋਕਾਂ ਦੇ ਜ਼ਿਹਨ ਦੇ ਵਿੱਚ ਅੰਮ੍ਰਿਤਸਰੀ ਕੁਲਚੇ ਦਾ ਖਿਆਲ ਆਉਂਦਾ ਹੈ। ਸੋ ਕਿਉਂ ਲੋਕ ਨੇ ਦੀਵਾਨੇ ਅੰਮ੍ਰਿਤਸਰੀ ਕੁਲਚੇ ਦੇ, ਗੱਲਬਾਤ ਕਰਾਂਗੇ ਉਸ ਗੁਰਸਿੱਖ ਦੇ ਨਾਲ ਜਿਹਨੇ ਕਿ ਅੰਮ੍ਰਿਤਸਰ ਗੁਰੂ ਨਗਰੀ ਦੇ ਵਿੱਚ ਪਾਰਕਿੰਗ ਦਾ ਕੰਮ ਸ਼ੁਰੂ ਕੀਤਾ, ਲੇਕਿਨ ਪਤਾ ਨਹੀਂ ਜ਼ਿਹਨ ਦੇ ਵਿੱਚ ਕੀ ਗੱਲ ਆਈ ਤੇ ਉਹਦੇ ਵੱਲੋਂ ਕੁਲਚੇ ਵੇਚਣੇ ਵੀ ਨਾਲ ਸ਼ੁਰੂ ਕਰ ਦਿੱਤੇ ਗਏ। ਸੋ ਗੱਲਬਾਤ ਉਸ ਗੁਰਸਿੱਖ ਦੇ ਨਾਲ ਕਰਾਂਗੇ ਵੀ ਆਖਰ ਕਦੋਂ ਜ਼ਿਹਨ ਦੇ ਵਿੱਚ ਆਉਂਦਾ ਹੈ ਵੀ ਮੈਨੂੰ ਅੰਮ੍ਰਿਤਸਰੀ ਕੁਲਚੇ ਵੇਚਣੇ ਚਾਹੀਦੇ ਨੇ। ਸੋ ਸਾਡੇ ਨਾਲ ਮੌਜੂਦ ਨੇ ਗੁਰਸਿੱਖ ਹਰਬਿੰਦਰ ਸਿੰਘ, ਗੱਲਬਾਤ ਕਰਾਂਗੇ। ਬਹੁਤ ਬਹੁਤ ਸਵਾਗਤ ਹੈ ਜੀ 7C TV Australia ਤੇ।
ਨਮਸਕਾਰ ਜੀ, ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।
ਸੋ ਸਿੰਘ ਸਾਹਿਬ, ਗੱਲ ਕਰੀਏ ਤੇ ਗੁਰੂ ਨਗਰੀ ਅੰਮ੍ਰਿਤਸਰ ਦੇ ਵਿੱਚ ਪਾਰਕਿੰਗ ਦਾ ਧੰਦਾ ਕਰਦੇ ਕਰਦੇ ਕੁਲਚੇ ਵਾਲੀ ਲਾਈਨ 'ਚ ਆ ਗਏ। ਆਖਰ ਰਾਜ ਕੀ ਹੈ ਵੀ ਕਿਉਂ ਕੰਮ ਬਦਲਿਆ, ਆਖਰ ਕੀ ਅਜਿਹਾ ਜ਼ਿਹਨ ਦੇ ਵਿੱਚ ਆਇਆ?
ਕੰਮ ਬਦਲਿਆ ਨਹੀਂ ਹੈ, ਥੋੜ੍ਹੀ ਜਿਹੀ ਐਡੀਸ਼ਨ ਕੀਤੀ ਹੈ ਗੁਰੂ ਮਹਾਰਾਜ ਦੇ। ਜਿਹੜੀਆਂ ਸੰਗਤਾਂ ਗੁਰੂ ਮਹਾਰਾਜ ਦੇ ਚਰਨਾਂ 'ਚ ਹਾਜ਼ਰੀ ਭਰਨ ਆਉਂਦੀਆਂ ਹਨ, ਉਹਨਾਂ ਨੂੰ ਕੁਲਚਿਆਂ ਦੀ ਡਿਮਾਂਡ, ਕੁਲਚਿਆਂ ਦੀ ਰਿਕੁਆਇਰਮੈਂਟ ਅੰਮ੍ਰਿਤਸਰ 'ਚੋਂ ਹਰ ਜਗ੍ਹਾ ਤੇ ਮਿਲਦੇ ਸੀ। ਸਾਡੇ ਕੋਲ ਇਹ ਪੁੱਛਿਆ ਜਾਂਦਾ ਸੀ ਕਿ ਵੀ ਕੁਲਚੇ ਖਾਣ ਕਿੱਥੇ ਵਧੀਆ ਜਾਈਏ ਅਸੀਂ। ਉਹਨਾਂ ਨੂੰ ਪਲੇਸ, ਕੁਲਚੇ ਖਾਣ ਚਲੇ ਤੇ ਜਾਂਦੇ ਸੀਗੇ, ਦੱਸ ਵੀ ਦਿੰਦੇ ਸਾਂ, ਪਰ ਉਹਨਾਂ ਨੂੰ ਖਾਣ ਪੀਣ ਵਾਸਤੇ ਜਗ੍ਹਾ ਵਧੀਆ ਨਹੀਂ ਸੀ ਮਿਲਦੀ ਹੈਗੀ। ਅਸੀਂ ਇੱਥੇ ਜਗ੍ਹਾ ਦਾ ਵੀ ਅਰੇਂਜਮੈਂਟ ਰੱਖਿਆ। ਅਸੀਂ ਇਹਨਾਂ ਨੂੰ ਕੁਲਚੇ ਬਹੁਤ ਵਧੀਆ ਕੁਆਲਿਟੀ ਦੇ ਵਿੱਚ ਦੇਣ ਦਾ ਉਪਰਾਲਾ ਕੀਤਾ ਇੱਥੇ।
ਸੋ ਕੀ ਕਾਰਨ ਕੀ ਹੈ ਵੀ ਗੁਰੂ ਨਗਰੀ ਅੰਮ੍ਰਿਤਸਰ ਦੇ ਨਾਂ ਦੇ ਨਾਲ ਅੰਮ੍ਰਿਤਸਰ ਕੁਲਚੇ ਦਾ ਨਾਂ ਜੁੜ ਗਿਆ? ਲੋਕ ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ ਹਰਮੰਦਰ ਸਾਹਿਬ ਆਉਂਦੇ ਨੇ, ਨਤਮਸਤਕ ਹੁੰਦੇ ਨੇ, ਉਸ ਤੋਂ ਬਾਅਦ ਪਹਿਲੀ ਡਿਮਾਂਡ ਹੁੰਦੀ ਅੰਮ੍ਰਿਤਸਰੀ ਕੁਲਚਾ ਖਾਣਾ। ਸੋ ਆਖਿਰ ਅੰਮ੍ਰਿਤਸਰ ਦਾ ਕੁਲਚਾ ਇੰਨਾ ਮਸ਼ਹੂਰ ਕਿਉਂ ਹੈ?
ਸਰ, ਇਹਦੇ ਵਿੱਚ ਬਖਸ਼ਿਸ਼ ਹੀ ਕਹਿ ਲਓ, ਇੱਥੋਂ ਦੇ ਅੰਮ੍ਰਿਤਸਰ ਦੇ ਵਿੱਚ ਬਖਸ਼ਿਸ਼ ਹੈਗੀ ਹੈ ਦੋ ਚੀਜ਼ਾਂ ਦੀ, ਇੱਕ ਅੰਮ੍ਰਿਤਸਰ ਦੀ ਦੇਸੀ ਘਿਓ ਦੀ ਮਠਿਆਈ ਤੇ ਅੰਮ੍ਰਿਤਸਰੀ ਕੁਲਚਾ। ਆਲੂ ਵਾਲਾ ਕੁਲਚਾ ਟ੍ਰੈਡੀਸ਼ਨਲੀ ਚੱਲਦਾ ਹੈਗਾ, ਪਰ ਇੱਥੇ ਤੁਹਾਨੂੰ ਸਾਡੇ ਪਾਸੋਂ ਹੋਰ ਚੀਜ਼ਾਂ ਬਹੁਤ ਵੈਰਾਈਟੀ ਕੁਲਚੇ ਦੇ ਵਿੱਚ ਮਿਲੇਗੀ। ਆਟੇ ਦਾ ਕੁਲਚਾ ਮਿਲੇਗਾ, ਆਟੇ ਦਾ ਕੁਲਚਾ ਮਿਲੇਗਾ ਤੁਹਾਨੂੰ। ਸਰ, ਇਹਦੇ ਵਿੱਚ ਅਸੀਂ ਸਪੈਸ਼ਲ ਉਹ ਬੰਦੇ ਜਿਹੜੇ ਮੈਦੇ ਦੇ ਨਹੀਂ ਹੈਗੇ, ਮੈਦੇ ਦਾ ਕੁਲਚਾ ਲਾਈਕ ਨਹੀਂ ਕਰਦੇ, ਉਹਨਾਂ ਵਾਸਤੇ ਅਸੀਂ ਸਪੈਸ਼ਲ ਆਟੇ ਦਾ ਕੁਲਚਾ ਬਣਾਇਆ ਜਾਂਦਾ। ਸਪੈਸ਼ਲ ਉਹਨਾਂ ਨੂੰ ਬਣਾ ਕੇ ਦਿੰਦੇ ਹਾਂ। ਗੋਭੀ ਵਾਲਾ ਮੰਗਣ, ਮਿਕਸ ਵੈਜੀਟੇਬਲ ਦਾ ਮੰਗਣ, ਇਹਦੇ ਵਿੱਚ ਪਨੀਰ ਵਾਲਾ ਕੁਲਚਾ ਸਪੈਸ਼ਲ ਬਣਾਉਂਦੇ ਹਾਂ ਜੀ। ਔਰ ਚੂਰ ਚੂਰ ਕੁਲਚਾ ਇੱਕ ਸਾਡੀ ਵਿਦ ਡਰਾਈ ਫਰੂਟ ਇੱਕ ਕੁਲਚੇ ਦੀ ਸਾਡੀ ਸਪੈਸ਼ਲ ਕੁਆਲਿਟੀ ਹੈਗੀ ਹੈ।
ਸੋ ਆਮ ਤੌਰ ਤੇ ਵੇਖਿਆ ਜਾਂਦਾ ਵੀ ਕੁਲਚਿਆਂ ਦੇ ਵਿੱਚ ਸਿਰਫ ਤੇ ਸਿਰਫ ਆਲੂ ਪਾਏ ਜਾਂਦੇ, ਗੋਭੀ ਪਾਈ ਜਾਂਦੀ, ਲੇਕਿਨ ਇੱਥੇ ਕਈ ਤਰ੍ਹਾਂ ਦੀ ਬਕਟਸ ਤੁਹਾਡੇ ਵੱਲੋਂ ਲਗਾਈਆਂ ਗਈਆਂ ਨੇ ਤੇ ਜਿਹਦੇ ਵਿੱਚ ਕਈ ਤਰ੍ਹਾਂ ਦੇ ਤੁਸੀਂ ਸਬਜ਼ੀਆਂ ਤੇ ਮੈਂ ਕਹਾਂਗਾ ਵੀ ਹੋਰ ਕਈ ਵੈਰਾਈਟੀਆਂ ਜਿਹੜੀਆਂ ਰੱਖੀਆਂ ਗਈਆਂ ਨੇ, ਜਿਹੜੀਆਂ ਕਿ ਆਮ ਤੌਰ ਦੇ ਉੱਪਰ ਦੁਕਾਨਾਂ ਦੇ ਉੱਪਰ ਨਹੀਂ ਮਿਲਦੀਆਂ। ਆਖਰ ਇੰਨੀ ਵੈਰਾਈਟੀ ਰੱਖੀ ਗਈ ਹੈ, ਕੀ ਮਨ ਦੇ ਵਿੱਚ, ਜ਼ਿਹਨ ਦੇ ਵਿੱਚ ਆਉਂਦਾ ਹੈ ਵੀ ਇਹ ਕਿੰਨੀ ਕੁ ਕੁਆਲਿਟੀ ਦੇ ਵਿੱਚ ਨਿਖਾਰ ਲਿਆਉਣ ਲਈ ਇੰਨੀ ਮਿਹਨਤ ਕੀਤੀ?
ਇਹ ਜਿਹੜੀ ਮਿਹਨਤ ਕਰ ਰਹੇ ਆ, ਇਹ ਪਬਲਿਕ ਦੀ, ਸੰਗਤਾਂ ਦੀ ਡਿਮਾਂਡ ਦੇ ਉੱਤੇ ਹਰ ਤਰ੍ਹਾਂ ਦੀ ਵੈਰਾਈਟੀ ਦੀ ਚੁਆਇਸ ਨੂੰ ਲੈ ਕੇ, ਮੁੱਖ ਰੱਖ ਕੇ ਅਸੀਂ ਇੰਨੀ ਵੈਰਾਈਟੀ ਤੇ ਇੰਨੀ ਚੀਜ਼ ਨੂੰ ਅਸੀਂ ਰੱਖਿਆ ਹੈਗਾ ਜੀ।
ਸੋ ਜਦੋਂ ਸੰਗਤਾਂ ਗੁਰੂ ਨਗਰੀ amritsar ਪਹੁੰਚਦੀਆਂ ਨੇ, amritsar ਦਾ ਜਿਹੜਾ ਸਪੈਸ਼ਲ ਕੁਲਚਾ ਵਾ, ਮੈਂ ਕਹਾਂਗਾ ਵੀ ਤਸਵੀਰਾਂ ਦਿਖਾਈਆਂ ਜਾਣ ਵੀ ਅਲੱਗ-ਅਲੱਗ ਤਰ੍ਹਾਂ ਦੇ ਕੁਲਚੇ ਜਿਹੜੇ ਇੱਥੇ ਚੂਰ-ਚੂਰ ਨਾਨ ਜਿਹੜੇ ਨੇ ਦੇਸੀ ਘਿਓ ਵਾਲੇ, ਬਟਰ ਵਾਲੇ ਤਿਆਰ ਕੀਤੇ ਜਾ ਰਹੇ ਨੇ ਤੇ ਬੜੀ ਸਾਫ਼ ਸਫਾਈ ਦੇ ਨਾਲ, ਮੈਂ ਕਹਾਂਗਾ ਵੀ ਦਿਖਾਇਆ ਜਾਵੇ ਕਿੰਨੀ ਸਫਾਈ ਦੇ ਨਾਲ ਜਿਹੜਾ ਇਹਨਾਂ ਦਾ ਸਟਾਫ ਆ, ਗੁਰੂ ਨਗਰੀ amritsar ਪਹੁੰਚੇ ਸ਼ਰਧਾਲੂਆਂ ਨੂੰ, ਯਾਤਰੂਆਂ ਨੂੰ ਇਹ ਜਿਹੜੇ ਕੁਲਚੇ ਉਹਨਾਂ ਵੱਲੋਂ ਜਿਹੜੇ ਗਰਮ-ਗਰਮ ਕੁਲਚੇ ਮੈਂ ਕਹਾਂਗਾ ਵੀ ਖਵਾਏ ਜਾ ਰਹੇ ਨੇ, ਬਟਰ ਲਗਾਇਆ ਜਾ ਰਿਹਾ। ਸੋ ਇੱਕ ਗੱਲ ਕਰੀਏ, ਕਿੰਨੀ ਕੁ ਜ਼ਿੰਮੇਵਾਰੀ ਵਾਲਾ ਕੰਮ ਹੈ, ਕਿੰਨਾ ਕੁ ਮਾਣ ਮਹਿਸੂਸ ਹੁੰਦਾ ਜਦੋਂ ਲੋਕ ਆਣ ਕੇ ਮੂੰਹੋਂ ਤਾਰੀਫ ਕਰਦੇ ਨੇ, ਗੱਲ ਕਰਦੇ ਨੇ ਵੀ ਸਾਨੂੰ ਅੰਮ੍ਰਿਤਸਰੀ ਕੁਲਚਾ ਜਿਹੜਾ ਖਵਾਇਆ ਜਾਵੇ?
ਸਰ, ਗੱਲ ਹੈਗੀ ਹੈ ਕਿ ਇੱਥੇ ਸਾਨੂੰ ਬਹੁਤ ਮਾਣ ਆਪਣੇ ਆਪ ਦੇ ਵਿੱਚ ਫੀਲ ਹੁੰਦਾ ਹੈ ਕਿ ਬਈ ਅਸੀਂ ਜਿਹੜੀ ਆਪਣੇ ਆਈ ਹੋਈਆਂ ਸੰਗਤਾਂ ਨੂੰ ਕੁਲਚਾ ਖਵਾਉਂਦੇ ਹਾਂ ਔਰ ਦਿਲੀ ਫਖਰ ਮਹਿਸੂਸ ਕਰਦੇ ਹਾਂ, ਦਿਲੀ ਖੁਸ਼ੀ ਮਹਿਸੂਸ ਕਰਦੇ ਹਾਂ ਕਿ ਅੱਛੀ ਤੋਂ ਅੱਛੀ ਕੁਆਲਿਟੀ ਉਹਨਾਂ ਨੂੰ ਬਣਾ ਕੇ ਦੇ ਰਹੇ ਹਾਂ ਔਰ ਅੱਗੇ ਵੀ ਮਨ 'ਚ ਆਉਂਦਾ ਕਿ ਉਹਨਾਂ ਨੂੰ ਅੱਛੀ ਕੁਆਲਿਟੀ ਬਣਾ ਕੇ ਦਿੱਤੀ ਜਾਵੇ, ਕਿਸੇ ਚੀਜ਼ ਦੀ ਸਾਡੇ ਕੋਲ ਕੋਈ ਊਣਤਾਈ ਨਾ ਹੋਵੇ। ਜਿੰਨਾ ਅੱਛੀ ਕੁਆਲਿਟੀ ਦਿੰਦੇ ਹਾਂ, ਓਨਾ ਹੀ ਸਾਨੂੰ ਉਹਨਾਂ ਕੋਲੋਂ ਵਡਿਆਈ ਵੀ ਮਿਲਦੀ ਹੈ।
ਸੋ ਗੁਰੂ ਨਗਰੀ amritsar ਜਦੋਂ ਜਿਹੜੇ ਯਾਤਰੂ, ਜਿਹੜੇ ਸ਼ਰਧਾਲੂ ਪਹੁੰਚਦੇ ਹੋਣਗੇ, ਕਿਤੇ ਨਾ ਕਿਤੇ ਪਾਰਕਿੰਗ ਦੇ ਪੈਸੇ ਵੀ ਤੁਹਾਡੇ ਵੱਲੋਂ ਲਿੱਤੇ ਜਾਂਦੇ, ਕਮਾਈ ਕੀਤੀ ਜਾਂਦੀ। ਹੁਣ ਕੁਲਚਿਆਂ ਦੀ ਵੀ ਕਮਾਈ ਆ, ਆਖਰ ਇਹ ਕਮਾਈ ਦਾ ਸਾਧਨ ਬਣਾਇਆ ਜਾਂ ਸ਼ੌਂਕ ਹੈ?
ਸਰ, ਇਹ ਵਾਲਾ ਜਿਹੜਾ ਕੁਲਚਿਆਂ ਦਾ ਕੰਮ ਹੈ, ਕਮਾਈ ਦਾ ਸਾਧਨ ਨੂੰ ਮੁੱਖ ਰੱਖ ਕੇ ਨਹੀਂ ਬਣਾਇਆ ਗਿਆ। ਇਹ ਇੱਕ ਸ਼ੌਂਕ ਪੂਰਾ ਕੀਤਾ ਗਿਆ ਹੈ ਕਿ ਇੱਕ ਚੀਜ਼ ਨੂੰ ਅਸੀਂ ਅੱਗੇ ਚੰਗੇ ਢੰਗ ਨਾਲ ਪੇਸ਼ ਕਰ ਸਕੀਏ। ਇਹਨੂੰ ਕਮਾਈ ਨੂੰ ਮੁੱਖ ਰੱਖ ਕੇ ਨਹੀਂ ਕੀਤਾ ਗਿਆ। ਇਹਦੇ ਵਿੱਚ ਆਮਦਨ ਦਾ ਜ਼ਰੀਆ ਨਹੀਂ। ਉੱਧਰ ਪਾਰਕਿੰਗ ਵੱਲ ਮਹਾਰਾਜ ਬਖਸ਼ਿਸ਼ ਕਰਦੇ ਪਏ ਆ, ਸਭ ਠੀਕ ਚੱਲ ਰਿਹਾ ਜੀ।
ਸੋ ਬੜਾ ਵਧੀਆ। ਅਪੀਲ ਉਹਨਾਂ ਲੋਕਾਂ ਨੂੰ, ਗੁਰੂ ਨਗਰੀ ਦੇ ਆਉਣ ਵਾਲੇ ਯਾਤਰੂਆਂ ਸ਼ਰਧਾਲੂਆਂ ਨੂੰ ਕੀ ਕਰਨੀ ਚਾਹੋ?
ਅਪੀਲ ਕਰਨੀ ਚਾਹਾਂਗਾ ਜੀ, ਜ਼ਰੂਰ ਜਦੋਂ ਇੱਥੇ ਦਰਸ਼ਨ ਕਰਨ ਵਾਸਤੇ ਸੰਗਤਾਂ ਹਰਿਮੰਦਰ ਸਾਹਿਬ ਨਤਮਸਤਕ ਹੋਣ ਜਦੋਂ ਆਉਣ, ਸਾਡੇ ਕੋਲ ਜ਼ਰੂਰ ਇੱਥੇ ਦਰਸ਼ਨ ਦੇ ਕੇ ਜਾਣ, ਇੱਕ ਵਾਰੀ ਕੁਲਚੇ ਦਾ ਟੇਸਟ ਜ਼ਰੂਰ ਕਰਨ। NRI ਸਰਾਂ ਦੇ ਨਾਲ ਬਾਜ਼ਾਰ ਮਾਈ ਸੇਵਾ ਜੀ, ਅਕਾਲ ਤਖਤ ਗੇਟ ਦੇ ਮੇਨ ਗੇਟ ਦੇ ਸਾਹਮਣੇ NRI ਯਾਤਰੀ ਨਿਵਾਸ ਹੈ, ਉਹਦੇ ਅੰਦਰ ਕਾਰ ਪਾਰਕਿੰਗ ਦੇ ਵਿੱਚ ਹੀ ਅਸੀਂ ਕੁਲਚਿਆਂ ਦਾ ਕੰਮ ਸ਼ੁਰੂ ਕੀਤਾ ਹੋਇਆ ਹੈ।
ਸੋ ਬਹੁਤ ਬਹੁਤ ਧੰਨਵਾਦ ਜੀ। ਸੋ ਸਾਡੇ ਨਾਲ ਮੌਜੂਦ ਸਨ ਜਾਂ ਸਰਦਾਰ ਹਰਬਿੰਦਰ ਸਿੰਘ, ਜੋ ਕਿ amritsar ਦੇ ਵਿੱਚ ਪਹਿਲਾਂ ਤੇ ਪਾਰਕਿੰਗ ਦਾ ਕੰਮ ਉਹਨਾਂ ਵੱਲੋਂ NRI ਸਰਾਂ ਦੇ ਬਾਹਰ ਕੀਤਾ ਜਾਂਦਾ ਸੀ, ਲੇਕਿਨ ਪਤਾ ਨਹੀਂ ਮਨ ਦੇ ਵਿੱਚ ਕੀ ਖਿਆਲ ਆਉਂਦਾ ਹੈ, ਸੰਗਤਾਂ ਦੇ ਨਾਲ ਰੂਬਰੂ ਹੁੰਦੇ ਨੇ ਤੇ ਅੰਮ੍ਰਿਤਸਰੀ ਕੁਲਚਾ ਜਿਹੜਾ ਲਗਾਉਣਾ ਸ਼ੁਰੂ ਕਰ ਦਿੱਤਾ ਜਾਂਦਾ ਹੈ। ਤੇ ਅੱਜ ਲੋਕ ਵੀ ਦੂਰ ਦੁਰਾਡੇ ਤੋਂ ਜਿਹੜੇ ਆਉਂਦੇ ਨੇ ਤੇ ਜਿੱਥੇ ਯਾਤਰੂ ਇੱਥੇ ਪਾਰਕਿੰਗ ਕਰਦੇ ਨੇ, ਉੱਥੇ ਸਰਦਾਰ ਜੀ ਦੇ ਕੁਲਚੇ ਖਾ ਕੇ ਨਿਹਾਲ ਹੁੰਦੇ ਨੇ ਤੇ ਇੱਕ ਚੰਗੀ ਛਵੀ amritsar ਦੇ ਸਵਾਦ ਦੀ ਲੈ ਕੇ ਜਾਂਦੇ ਨੇ। ਮੈਨੂੰ ਜਾਣੀ ਕਿ ਰਜੇਸ਼ ਸੰਧੂ ਨੂੰ ਦਿਓ ਇਜਾਜ਼ਤ ਤੇ ਦੇਖਦੇ ਰਹੋ 7C TV Australia.